ਕੋਈ ਨਹੀਂ ਕੋਈ ਨਹੀਂ ਅਗਰ ਉਹਦਾ ਹਨਾ ਅੰਦਰ ਐਮਲ ਕਾ ਫੈਨਲ ਸਾਹਿਬ ਨਾਲ ਹੋਇਆ ਇੱਕਲਾ ਹੈ ਸਾਫ ਕੋ ਦੇਖੋ ਅਸਾਤ ਸੋਸਾਇਟੀ ਸਰ ਆ ਬੀ ਦੇ ਨੂੰ ਬੁਕਾਰ ਪਕਾ। ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਧੰਨਵਾਦ। ਮੇਰੇ ਨਾਲ ਸਾਡੇ ਹਲਕਾ ਡੇਰਾ ਬਾਬਾ ਨਾਨਕ ਦੇ ਐਮਐਲਏ ਰੰਦਾਵਾ ਸਾਹਿਬ ਸਮੇਸ਼ ਚਿੱਲਨ ਰੰਦਾਵਾ ਦੀ ਜੀ ਹੋਰ ਕਾਹਕੇ ਸੋਰੀ ਪਤਾਸਪੁਰ ਦੇ ਪ੍ਰਧਾਨ ਨੇ। ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਅੱਜ ਡੇਰਾ ਬਾਬਾ ਨਾਨਕ ਦੇ ਪ੍ਰਿੰਡ ਨਾਰਪੁਰ ਦੇ ਖੰਦਰ ਦੇ ਦੋਨਾਂ ਪਿੰਡਾਂ ਦੀ 436000 ਦੀ ਲੱਖ ਲਗਰ ਨਮੀ ਜਲ ਸਪਲਾਈ ਸਕੀਮ ਨਾਲ ਆਊਟ ਕਰਕੇ ਕੀਤਾ। ਸੋ ਪੂਰੇ ਇਲਾਕੇ ਨੂੰ ਸਟੀਨ ਵਾਲਾ ਪਾਣੀ ਬਹੁਤ ਵੱਡੀ ਸਮੱਸਿਆ ਸੀ ਤੇ ਬਹੁਤ 스ਪੀਡ ਨਾਲ ਮਾਫਸਬਾਤ ਤੁਨਵਾਰ ਕਰਨਾ ਜਿਨ੍ਹਾਂ ਨੂੰ حکومت ਦਿੱਤੀ ਸੀ ਕਿ ਇਹਨੂੰ 6 ਮਹੀਨੇ ਅੰਦਰ ਕੰਪਲੀਟ ਕਰਨਾ ਤੇ ਇਹਨਾਂ ਨੇ 6 ਮਹੀਨੇ ਤੇ ਤਿਆਰ ਕਰਕੇ ਹਰ ਘਰ ਜਿਹੜਾ ਪੀਣ ਵਾਲਾ ਪਾਣੀ ਪਹੁੰਚਾਇਆ ਤਾਂ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਜੀ ਦਾ ਜੋ ਵਾਅਦਾ ਹੈ ਪੰਜਾਬ ਦੇ ਲੋਕਾਂ ਨਾਲ ਕਿ ਪੀਣ ਵਾਲਾ ਪਾਣੀ ਕਿਸੇ ਵੀ ਪਿੰਡ ਦੇ ਵਿੱਚ ਕੋਈ ਸਮੱਸਿਆ ਨਹੀਂ ਰਹੂਗੀ। ਉਹਨਾਂ ਨੂੰ ਉਹਨਾਂ ਨੂੰ ਮੁੱਖ ਰੱਖ ਕੇ ਮੇਰੇ ਮੁੱਖ ਮੰਤਰੀ ਸਾਹਿਬਾ ਜੀ ਤੋਂ ਆਦੀ ਹੈ ਕਿ ਜਿਹੜੇ ਵੀ ਬੈਟਸ ਨੂੰ ਸਾਨੂੰ ਆਪਣੀ ਸ਼ਿਕਾਇਤਾਂ ਨਾਲ ਦੇ ਨਾਲ ਸਾਨੂੰ ਹੁਕਮ ਆ ਜਾਂਦੇ ਆ ਕਿ ਇਹਨੂੰ ਬਹੁਤ ਜਲਦੀ ਕਰਾਓ ਕਿ ਕਿਸੇ ਨੂੰ ਸਮੱਸਿਆ ਨਾ ਹੋਵੇ। ਸੋ ਅੱਜ ਮੈਂ ਐਮਐਲਏ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਵਾ ਦਿਨਾ। ਜਿਨ੍ਹਾਂ ਨੇ ਆਪਣੇ ਇਸ ਗੋਪਿੰਡਾ ਦੇ ਜਿਹੜਾ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਖਤਮ ਕੀਤਾ। ਸੋ ਅਫਸਰ ਸਹਿਬਾਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਪੂਰੀ ਸਪੀਡ ਨਾਲ, ਮਿਹਨਤ ਨਾਲ ਕੰਮ ਕੀਤਾ ਸੋ ਮੈਂ ਪੂਰੇ ਪਿੰਡ ਵਾਸੀਆਂ ਨੂੰ ਸਰਪੰਚ ਸਭਾਨਾ ਨੂੰ ਪੂਰੀ ਪੰਚਾਇਤ ਨੂੰ ਪੂਰੇ ਬਜ਼ੁਰਗਾਂ ਨੂੰ ਪੈਣਾ ਮਤਾਵਾ ਨੂੰ ਬਹੁਤ ਬਹੁਤ ਵਾਰ ਪਾਉਂਦਾ ਹਾਂ ਧੰਨਵਾਦ ਕਰਦਾ ਇਹਦੇ ਨਾਲ ਦੇ ਨਾਲ ਜਿਹੜਾ 160 ਕਰਾਂ ਦੇ ਲੋਕਾਂ ਨੂੰ ਇਹ ਪਾਣੀ ਮਿਲਿਆ ਹਜ਼ਾਰ ਲੋਕਾਂ ਨੂੰ ਸਾਫ਼ ਪੀਣ ਦਾ ਪਾਣੀ ਮਿਲਿਆ ਇੱਥੇ ਹੋਰ ਬਹੁਤ ਕੰਮ ਹੋਇਆ ਇਸ ਤੋਂ ਇਲਾਵਾ 48 ਪਖਾਨਿਆਂ ਦੀ ਉਹ ਸਾਰੀ ਲਈ 7.2 ਲੱਖ ਜਾਰੀ ਕੀਤੇ ਗਏ 15000 ਰੁਪਏ ਦੀ ਰਿਪੋਰਟ ਲਈ ਇਹ ਨਾਪਾਤਰੀ ਨੂੰ ਦਿੱਤੀ ਗਈ ਸੋ ਇਹ ਇਹੋ ਜਿਹੇ ਜਿੰਨੀਆਂ ਵੀ ਪ੍ਰੋਬਲਮਾਂ ਜੋ ਵੀ ਸੀਗੀਆਂ ਐਮਐਲਏ ਸਾਹ ਦੀ ਆਉਣ ਦੇ ਉੱਤੇ ਉਹਨਾਂ ਨੇ ਜੋ ਵੀ ਮੰਗ ਕੀਤੀ ਉਹਨੂੰ ਪਹਿਲ ਦੇ ਦਰਜੇ ਸੀ ਕੀਤਾ ਸੋ ਮੈਂ ਪੂਰੇ ਇਲਾਕੇ ਨੂੰ ਬਹੁਤ ਬਹੁਤ ਮਾਰਕਵਾਦ ਹਾਂਜੀ ਐਮਐਲਏ ਜਿੰਦਗੀ ਤੋਂ ਪਹਿਲਾਂ ਮੈਂ ਮੋਹਰੀਆ ਸਾਹਿਬ ਜਿਹੜੇ ਕਮਨਡ ਦੇ ਵਿਚੀ ਆ ਉਹਨਾਂ ਦਾ ਚੀਚੇ ਤੌਰ ਤੇ ਤੁਹਾਨੂੰ ਕੰਮ ਕਰਦਾ ਕਿ ਜਿਹਨਾਂ ਬਿਲਕੁਲ ਬਾਰਡਰ ਦੇ ਕੰਡੇ ਤੇ ਲਾਰਪੁਰ ਖਤਰ ਪਿੰਡ ਜਿਹੜੇ ਵੱਸਦੇ ਉਹਨਾਂ ਨੂੰ ਲੋਕਾਂ ਨੂੰ ਜਿਹੜਾ ਪਾਣੀ ਦੀ ਪਿਛਲੇ ਲੰਮੇ ਸਮੇ ਤੋਂ ਸਮੱਸਿਆ ਸੀ ਉਹਦਾ ਹੱਲ ਕੀਤਾ ਔਰ ਬਹੁਤ ਜਲਦੀ ਜਿਹੜੀ ਪਾਣੀ ਦੀ ਟੈਂਕੀ ਬਣ ਕੇ ਤਿਆਰ ਹੋਈ ਆ ਤੇ ਉਹਦਾ ਅੱਜ ਦੁਗ੍ਹਾ ਕਰਨ ਕੀਤਾ ਧੰਨਵਾਦ ਮੁਲੀਆ ਸਾਹਿਬ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਜਿਹੜੀ ਵੀ ਆਪਾਂ ਆਪਣੇ ਲੋਕਾਂ ਨੂੰ ਹਲਕੇ ਦੀ ਡਿਮਾਂਡ ਭੇਜਦੀ ਆ ਔਰ ਬੜੀ ਜਲਦੀ ਉਹ ਮੰਗ ਪੂਰੀ ਕਰਕੇ ਤੇ ਉਹ ਪਿੰਡਾਂ ਦੇ ਲੋਕਾਂ ਨੂੰ ਇਹ ਸਹੂਲਤਾਂ ਜਿਹੜੀਆਂ ਮਿਲਦੀਆਂ ਮੈਂ ਸੀਐਮ ਸਾਹਿਬ ਦਾ ਤੇ ਮੁਲੀਆ ਸਾਹਿਬ ਦਾ ਤੇਰਾ ਬਾਬਾ ਨਾਨਕ ਨਾਲ ਖਿਚੋਂ ਤੇ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਕੋ ਬਿਲਕੁਲ ਬਾਰਡਰ ਦੇ ਕੰਢੇ ਤੇ ਭਾਰਪੁਰ ਖਤਰ ਪਿੰਡ ਜਿਹੜੇ ਬਾਤੇ ਉਹਨਾਂ ਨੂੰ ਲੋਕਾਂ ਨੂੰ ਜਿਹੜਾ ਪਾਣੀ ਦੀ ਪਿਛਲੇ ਲੰਮੀ ਸਮੇਂ ਤੋਂ ਸਮੱਸਿਆ ਸੀ ਉਹਦਾ ਹੱਲ ਕੀਤਾ ਔਰ ਬਹੁਤ ਜਲਦੀ ਜਿਹੜੀ ਹੈ ਪਾਣੀ ਦੀ ਟੈਂਕੀ ਬਣ ਕੇ ਤਿਆਰ ਹੋਈ ਨਾ ਤੇ ਉਹਦਾ ਜਦਗੱਠ ਕੀਤਾ ਧੰਨਵਾਦ ਮੂਲੀਆ ਸਾਹਿਬ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਜਿਹੜੀ ਵੀ ਆਪਾਂ ਆਪਣੇ ਨਾਲ ਹਲਕੇ ਦੀ ਡਿਮਾਂਡ ਭੇਜਦੀ ਔਰ ਬੜੀ ਜਲਦੀ ਉਹ ਮੰਗ ਪੂਰੀ ਕਰਕੇ ਤੇ ਉਹ ਕਿੰਨਾਂ ਦੇ ਲੋਕਾਂ ਦੀ ਸੂਰਤ ਅੰਦੀਆਂ ਮਿਲਦੀਆਂ ਮੈਂ ਸੀਐਮ ਸਾਹਿਬ ਦਾ ਤੇ ਮੂਲੀਆ ਸਾਹਿਬ ਦਾ ਤੇਰਾ ਬਾਬਾ ਨਾਨਕ ਅਨਖਾਲ ਕੀ ਚਾਹੁੰਦੇ ਧੰਨਵਾਦ ਕਰਦੇ ਚਲੋ ਅਸਟਾ